ਬਸੰਤ ਵਾਲੇ ਦਿਨ ਵਿਆਹ ਵਾਲਾ ਮੁੰਡਾ ਚੜ੍ਹਾ ਰਿਹਾ ਸੀ ਪਤੰਗ, ਵਿਚੋਲਾ ਕਹਿੰਦਾ ਬਰਾਤ ਲੇਟ ਹੋਈ ਜਾਂਦੀ ਏ, ਪਰ ਮੁੰਡਾ ਕਹਿੰਦਾ ਮੇਰਾ ਪੇਚਾ ਪਿਆ ਹੋਇਆ। ਦੋਸਤੋ, ਅਕਸਰ ਹੀ ਕਈ ਵਾਰ ਤਿਉਹਾਰਾਂ ਦੇ ਦਿਨਾਂ ਵਿੱਚ ਵਿਆਹ ਰੱਖ ਦਿੱਤੇ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਪਤੰਗ ਚੜਾਉਂਦਾ ਦਿਖਾਈ ਦੇ ਰਿਹਾ ਏ। ਦਰਅਸਲ ਇਸ ਮੁੰਡੇ ਦਾ ਵਿਆਹ ਬਸੰਤ ਵਾਲੇ ਦਿਨ ਰੱਖ ਦਿੱਤਾ ਸੀ ਅਤੇ ਬਰਾਤ ਤੁਰਨ ਤੋਂ ਪਹਿਲਾਂ ਵਿਹਲੇ ਸਮੇਂ ਵਿੱਚ ਇਹ ਮੁੰਡਾ ਕੋਠੇ ਤੇ ਚੜ੍ਹ ਕੇ ਪਤੰਗ ਚੜਾਉਣ ਲੱਗ ਜਾਂਦਾ ਏ ਅਤੇ ਇੱਕ ਹੋਰ ਮੁੰਡਾ ਇਸ ਦੀ ਵੀਡੀਓ ਬਣਾਉਣ ਲੱਗ ਜਾਂਦਾ ਏ। ਜਦੋਂ ਵਿਚੋਲਾ ਕਹਿੰਦਾ ਹੈ ਕਿ ਮੁੰਡਾ ਕਿੱਥੇ ਹੈ, ਬਰਾਤ ਲੇਟ ਹੋ ਰਹੀ ਏ, ਤਾਂ ਮੁੰਡਾ ਕੋਠੇ ਉੱਪਰ ਪਤੰਗ ਚੜਾ ਰਿਹਾ ਹੁੰਦਾ ਏ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਭਰਾਵਾ, ਬਸੰਤ ਤਾਂ ਅਗਲੇ ਸਾਲ ਫਿਰ ਆਜੂ, ਪਰ ਤੂੰ ਆਪਣਾ ਵਿਆਹ ਕਰਵਾ ਲੈ, ਕਿਤੇ ਇੱਥੇ ਪੇਚੇ ਲਾਉਂਦਾ ਹੀ ਨਾ ਰਹਿ ਜਾਵੀਂ। ਸੋ ਹੋਰ ਗੱਲਾਂ ਦੀਆਂ ਗੱਲਾਂ, ਮੁੰਡਾ ਇੱਕ ਦਿਨ ਵਿੱਚ ਦੋ ਕੰਮ ਕਰ ਗਿਆ, ਨਾਲੇ ਬਸੰਤ ਮਨਾ ਗਿਆ ਤੇ ਨਾਲੇ ਵਿਆਹ ਕਰਵਾ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।